ਤਰਨਤਾਰਨ ਦੇ ਵਿੱਚ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਹੋਰ ਗ੍ਰਿਫਤਾਰੀ ਕੀਤੀ ਗਈ ਹੈ, ਸ਼ਰਨਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਪੱਤਰਕਾਰ ਕਵਲਜੀਤ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਕਵਲ ਜੀ, ਜੋ ਤਰਨਤਾਰਨ ਦੇ ਵਿੱਚ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਲਗਾਤਾਰ ਉਸ ਦੇ ਵਿੱਚ ਗ੍ਰਿਫਤਾਰੀਆਂ ਹੋ ਰਹੀਆਂ ਨੇ ਤੇ ਇਸ ਨੂੰ ਲੈ ਕੇ ਹੁਣ ਤਾਜ਼ਾ ਅਪਡੇਟ ਤੁਹਾਡੇ ਕੋਲ ਕੀ ਹੈ?
ਬਿਲਕੁਲ ਮੈਮ, ਜਿਹੜਾ ਵਾ ਇੱਕ ਔਰਤ ਨੂੰ ਜਿਹੜਾ ਵਾ ਵਲਟੋਹਾ ਦੇ ਵਿੱਚ ਜਿਹੜਾ ਵਾ ਨੰਗਨ ਕਰਕੇ ਜਿਹੜਾ ਘੁਮਾਇਆ ਗਿਆ ਸੀ, ਉਸ ਤੋਂ ਬਾਅਦ ਪੁਲਿਸ ਵੱਲੋਂ ਹਰਕਤ ਦੇ ਵਿੱਚ ਆਉਂਦਿਆਂ ਪੰਜ ਜਿਹੜਾ ਵਾ ਮੁਲਜ਼ਮਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਤਿੰਨ ਜਿਹੜੇ ਦੋਸ਼ੀ ਆ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਜਿਹੜੀ ਆ ਲੜਕੀ ਦੀ ਮਾਂ ਤੇ ਉਸ ਦੇ ਇੱਕ ਪੁੱਤਰ ਤੇ ਉਸ ਦੇ ਇੱਕ ਸਾਥੀ ਨੂੰ ਵਲਟੋਹਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ।
ਜੀ।
ਜਿਸ ਤੋਂ ਬਾਅਦ ਹੁਣ ਇੱਕ ਹੋਰ ਜਿਹੜਾ ਚੌਥਾ ਮੁਲਜ਼ਮ ਆ ਉਹ ਵੀ ਗ੍ਰਿਫਤਾਰ ਕੀਤਾ ਗਿਆ ਵਾ, ਤੇ ਜਿਸ ਦਾ ਨਾਮ ਸ਼ਰਨਜੀਤ ਸਿੰਘ ਉਰਫ ਸੰਨੀ ਪੁੱਤਰ ਬਲਦੇਵ ਸਿੰਘ ਵਾਸੀ ਵਲਟੋਹਾ ਹੈ।
ਜੀ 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 ਤਾਂ ਪੀੜਤ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੁਣ ਇਸ ਮਾਮਲੇ ਦੇ ਵਿੱਚ?
ਜੀ, ਉਹਨਾਂ ਵੱਲੋਂ ਜਿਹੜਾ ਵਾ ਕਿਹਾ ਜਾ ਰਿਹਾ ਕਿ ਅਸਲ ਦੇ ਵਿੱਚ ਜਿਹੜਾ ਇਹ ਪੂਰਾ ਮਾਮਲਾ ਵਾ ਇਹ ਪ੍ਰੇਮ ਵਿਆਹ ਨੂੰ ਲੈ ਕੇ ਜਿਹੜਾ ਵਾ ਵਧਿਆ ਸੀ।
ਜੀ।
ਜਿਹੜੇ ਦੋਵੇਂ ਪਰਿਵਾਰ ਆ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਆ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ, ਭੱਠੇ ਦੇ ਉੱਪਰ ਰਹਿੰਦੇ ਸੀ, ਤੇ ਜਿਹੜੀ ਔਰਤ ਨੂੰ ਜਿਹੜਾ ਵਾ ਨੰਗੀ ਕਰਕੇ ਗਲੀਆਂ ਦੇ ਵਿੱਚ ਘੁਮਾਇਆ ਗਿਆ ਵਾ, ਉਸ ਦੇ ਬੇਟੇ ਨੇ ਜਿਨ੍ਹਾਂ ਵੱਲੋਂ ਘੁਮਾਇਆ ਗਿਆ ਵਾ ਉਹਨਾਂ ਦੀ ਲੜਕੀ ਨੂੰ ਭਜਾ ਕੇ ਦੌੜਾ ਕੇ ਜਿਹੜਾ ਵਾ ਉਹ ਕੋਰਟ ਮੈਰਿਜ ਕਰਵਾਈ ਸੀ।
ਜੀ
ਜਿਸ ਤੋਂ ਬਾਅਦ ਜਿਹੜਾ ਲੜਕੀ ਤੇ ਲੜਕਾ ਵਾ ਉਹ ਹੋਰ ਕਿਤੇ ਰਹਿ ਰਹੇ ਸੀ, ਤੇ ਜਿਹੜੀ ਲੜਕੇ ਦੀ ਮਾਂ ਉਹ ਜਦੋਂ ਪਿੰਡ ਆਉਂਦੀ ਆ ਤਾਂ ਇਹ ਲੜਕੀ ਦੀ ਮਾਂ ਤੇ ਉਹਦੇ ਭਰਾ ਤੇ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਆ ਉਹ ਨਾਲ ਲੈ ਕੇ ਲੜਕੀ ਲੜਕੇ ਦੀ ਮਾਂ ਦੇ ਘਰ ਜਾਂਦੇ ਨੇ।
ਜੀ
ਜਦੋਂ ਗੱਲ ਜਿਹੜੀ ਉਹਨਾਂ ਦੀ ਤੂੰ ਤੂੰ ਮੈਂ ਮੈਂ ਦੇ ਵਿੱਚ ਆ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਵਾ ਉਸਦੇ ਕੱਪੜੇ ਪਾੜ ਦਿੱਤੇ ਜਾਂਦੇ ਆ ਤੇ ਜਿਹੜੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਆ ਉਹ ਪਾ ਦਿੱਤੀ ਜਾਂਦੀ, ਜੋ ਕਿ ਇੱਕ ਬਹੁਤ ਹੀ ਨਿੰਦਨਯੋਗ ਘਟਨਾ ਹੈ, ਮਨੁੱਖਤਾ ਨੂੰ ਸ਼ਰਮਸਾਰ ਕਰ ਦੇਣ ਵਾਲਾ ਜਿਹੜਾ ਮਾਮਲਾ ਹੀ ਇਹ ਸਾਹਮਣੇ ਆਇਆ।
ਜੀ ਜੀ
ਜਿਸ ਤੋਂ ਬਾਅਦ ਪੁਲਿਸ ਵੱਲੋਂ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਜਿਹੜਾ ਵਾ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇੱਕ ਬਾਕੀ ਜਿਹੜਾ ਰਹਿੰਦਾ ਵਾ ਦੋਸ਼ੀ ਉਹਦੀ ਵੀ ਭਾਲ ਲਈ ਜਿਹੜੀ ਛਾਪੇਮਾਰੀ ਜਾਰੀ ਆ।
ਜੀ ਤਾਂ ਇਸ ਜੋ ਹੁਣ ਗ੍ਰਿਫਤਾਰੀ ਹੋਈ ਹੈ, ਚੌਥੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਤੋਂ ਬਾਅਦ ਕਿਸੇ ਪੁਲਿਸ ਅਧਿਕਾਰੀ ਦੇ ਵੱਲੋਂ ਕੋਈ ਬਿਆਨ ਦਿੱਤਾ ਗਿਆ?
ਨਹੀਂ ਜੀ, ਐਸ ਐਸ ਪੀ ਸਾਹਿਬ ਵੱਲੋਂ ਜਿਹੜੀ ਆ ਜਦੋਂ ਤਿੰਨ ਦੋਸ਼ੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਸੀ, ਉਸ ਤੋਂ ਬਾਅਦ ਉਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਤੋਂ ਬਾਅਦ ਜਿਹੜਾ ਵਾ ਚੌਥਾ ਦੋਸ਼ੀ ਜਿਹੜਾ ਵਾ ਉਹ ਦੇਰ ਸ਼ਾਮ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ। ਜਿਹੜੇ ਇਹ ਦੱਸ ਦਈਏ ਕਿ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਇਹ ਆਪਣੇ ਪਿੰਡ ਤੋਂ ਕੋਈ ਬੰਬੇ ਜਿਹੜੀ ਦੌੜਨ ਦੀ ਫਰਾਕ ਦੇ ਵਿੱਚ ਸੀ ਤੇ ਇਹਨਾਂ ਨੂੰ ਅੰਮ੍ਰਿਤਸਰ ਦੇ ਕੁਝ ਬੱਸ ਸਟੈਂਡ ਦੇ ਉੱਪਰੋਂ ਤੇ ਇੱਕ ਵੇਰਕਾ ਬਾਈਪਾਸ ਤੋਂ ਜਿਹੜਾ ਵਾ ਵੱਖ-ਵੱਖ ਸੋਰਸਾਂ ਦੇ ਰਾਹੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਬੜੀ ਮੁਸ਼ੱਕਤ ਦੇ ਨਾਲ।
ਜੀ
ਤੇ ਜਦੋਂ ਜਿਹੜੀ ਆ ਮਹਿਲਾ ਕਮਿਸ਼ਨ ਵੱਲੋਂ ਜਿਹੜੀ ਰਿਪੋਰਟ ਮੰਗੀ ਸੀ ਦੋ ਵਜੇ ਤੱਕ, ਉਹਨੂੰ ਜਿਹੜਾ ਉਸ ਤੋਂ ਪਹਿਲਾਂ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਸੀ।
ਸੋ ਇਹ ਸਨ ਮੇਰੇ ਸਹਿਯੋਗੀ ਕਵਲਜੀਤ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਚਾਰ ਲੋਕਾਂ ਦੀ ਗ੍ਰਿਫਤਾਰੀ ਹੁਣ ਤੱਕ ਹੋ ਚੁੱਕੀ ਹੈ, ਜਦੋਂ ਕਿ ਪੰਜ ਲੋਕਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ। ਜਦੋਂ ਬਦਸਲੂਕੀ ਪਿੰਡ ਦੇ ਵਿੱਚ ਰਹਿਣ ਵਾਲੀ ਔਰਤ ਦੇ ਨਾਲ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਤਿੰਨ ਲੋਕਾਂ ਨੂੰ ਉਦੋਂ ਹੀ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਦਾ ਬਿਆਨ ਤੱਕ ਸਾਹਮਣੇ ਆਉਂਦਾ ਹੈ ਕਿ ਤਿੰਨ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਚੌਥੇ ਵਿਅਕਤੀ ਦੀ ਗ੍ਰਿਫਤਾਰੀ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਹੈ।
ਇਹਦੇ 'ਚ ਜੀ ਉਹੀ ਅ, ਉਸ ਸੇਮ ਡੇ ਅਸੀਂ ਜਿਹੜੀਆਂ ਤਿੰਨ ਤਰੀਕ ਨੂੰ ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀਆਂ ਸੀਗੀਆਂ। ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਇੱਕ ਜਿਹੜੀ ਮੇਨ ਲੇਡੀ ਜਿਹਨੇ ਇਹਨਾਂ ਨੂੰ ਅ, ਨਿਰਵਸਤਰ ਕੀਤਾ ਸੀਗਾ, ਕੱਪੜੇ ਫਾੜੇ ਸੀਗੇ, ਔਰ ਉਹਨਾਂ ਦਾ ਬੇਟਾ ਜਿਹਨੇ ਕਿ ਇਹਦੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ, ਤੇ ਇੱਕ ਜਿਹੜਾ ਅਨਆਇਡੈਂਟੀਫਾਈਡ ਸੀਗਾ, ਉਹ ਤਿੰਨ ਜਣੇ ਅ, ਪੁਲਿਸ ਨੇ ਗ੍ਰਿਫਤਾਰ ਕਰ ਲਏ ਆ। ਇਹਨਾਂ ਚੋਂ ਇੱਕ ਉਹਦਾ ਦੋ ਜਣੇ ਹੁਣ ਇੱਕ ਅਣਪਛਾਤਾ ਵਿਅਕਤੀ ਹੋਰ ਸੀਗਾ ਜਿਹੜਾ, ਤੇ ਨਾਲ ਇੱਕ ਬੇਟਾ ਲੇਡੀ ਦਾ ਜਿਹਨੇ ਕੱਪੜੇ ਫਾੜੇ ਸੀਗੇ, ਉਹ ਅ, ਰਹਿੰਦੇ ਆ ਸਿਰਫ ਗ੍ਰਿਫਤਾਰ ਕਰਨੇ, ਬਾਕੀ ਤਿੰਨ ਬੰਦੇ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ।
ਸਰ, ਕੀ ਮਾਮਲਾ ਦਰਜ ਕੀਤਾ ਗਿਆ?
ਮਾਮਲਾ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਬੀ ਡੀ ਔਰ ਜਿਹੜਾ I T act ਦਾ ਸਤਾਹਠ ਸੈਕਸ਼ਨ ਵਗੈਰਾ, ਉਹ ਸਾਰੇ ਲਗਾ ਕੇ ਇਹਨਾਂ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੈਸਟੀ ਨੂੰ ਆਊਟਰੇਜ ਕਰਨ ਦਾ, ਉਹ ਸਾਰੇ ਸੈਕਸ਼ਨ ਲੱਗੇ ਆ।
ਸਰ, ਇੱਕ ਮਹਿਲਾ ਵੀ ਮਹਿਲਾ ਵੀ ਕਾਬੂ ਕੀਤੀ ਗਈ ਹੈ।
ਮਸਲਾ ਇਹ ਸੀ ਜੀ, ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਹਨੂੰ ਇਹ ਕੀਤਾ, ਉਹਦਾ ਬੇਟਾ ਸੀਗਾ। ਅ, ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲਵ ਮੈਰਿਜ ਕੀਤੀ ਸੀਗੀ ਔਰ ਇਹ ਜਿੱਦਣ ਲਵ ਮੈਰਿਜ ਕੀਤੀ ਸੀ, ਇਹ ਬੱਚਿਆਂ ਦੇ ਨਾਲ ਲੇਡੀ ਭੱਠਿਆਂ 'ਤੇ ਇਹ ਅ, ਪਥੇਰੇ ਵਗੈਰਾ ਦਾ ਕੰਮ ਕਰਦੇ ਆ, ਔਰ ਉਸ ਤੋਂ ਬਾਅਦ ਇਹ ਨਾਲ ਹੀ ਉੱਥੇ ਚਲੇ ਗਏ ਔਰ ਵੀਹ ਪੱਚੀ ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲਵ ਮੈਰਿਜ, ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲਾਂਭਾ ਦੇਣ ਗਈ ਸੀ। ਲਾਂਭਾ ਦੇ ਕੇ ਉਹਨਾਂ ਦੇ ਹੀਟਡ ਆਰਗੂਮੈਂਟ ਹੋ ਗਏ। ਆਰਗੂਮੈਂਟ ਦੇ ਵਿੱਚ ਇਹ ਆਪਸ 'ਚ ਹੱਥੋਂ ਪਾਈ ਹੋ ਗਈਆਂ ਲੇਡੀਜ਼ ਔਰ ਉਹਦੇ ਹੱਥੋਂ ਪਾਈ 'ਚ ਹੀ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਤੀ ਔਰ ਉਸ ਤੋਂ ਬਾਅਦ ਉਹਨਾਂ ਇਹਦੇ ਬੇਟੇ ਨੇ ਉਹਦੀ ਮੂਵੀ ਬਣਾ ਲਈ ਸੀਗੀ। ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ 'ਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਜਾਂ ਕੁਛ ਹੈ, ਜਿਸ ਕਰਕੇ ਕਿ ਇਹਨਾਂ ਨੇ ਸਟੇਟਮੈਂਟ ਵੀ ਲੇਟ ਦਰਜ ਕਰਾਈ, ਬਟ ਉਹ ਜਦੋਂ ਸਿਰੇ ਨਹੀਂ ਚੜ੍ਹੀ ਕੋਈ ਗੱਲ ਤੇ ਇਹਨਾਂ ਨੇ ਪਰਚਾ ਦਰਜ ਕਰਵਾਤਾ। ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਉਹ ਇਹਨਾਂ ਦੀ ਵਾਇਰਲ ਕਰਤੀ, ਜਿਹੜਾ ਕਿ ਕਾਫੀ ਚੈਨਲਸ 'ਤੇ ਤੁਸੀਂ ਕੱਲ੍ਹ ਦੀ ਚੱਲ ਰਹੀ ਸੀ। ਔਰ ਅਸੀਂ ਜਿਹੜੇ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ, ਇਹਨਾਂ ਦੇ ਮਗਰ ਚੜ੍ਹੇ ਸੀ ਔਰ ਇਹਨਾਂ ਨੂੰ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਸਾਡੇ ਐਸ ਐਚ ਓ ਖਾਲੜਾ ਹੈਗੇ ਵਿਨੋਦ, ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ 'ਚ ਕਾਮਯਾਬੀ ਹਾਸਲ।
ਸਰ, ਮਹਿਲਾ ਦਾ ਕੀ ਰੋਲ ਵਿੱਚ ਹੈਗਾ ਜੀ, ਜਿਹੜੀ ਮਹਿਲਾ ਵੀ ਨਾਲ ਫੜੀ ਗਈ?
ਇਹਨੇ ਮੇਨ ਇਹੀ ਹੈ ਜੀ, ਇਹ ਲੜਕੀ ਦੀ ਮਦਰ ਹੈ ਔਰ ਇਹਨੂੰ ਇਹਨੇ ਜਾ ਕੇ ਲਾਂਭਾ ਦਿੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ, ਔਰ ਇਹਨੇ ਹੀ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਂ ਪਾਈ ਹੋਈ ਹੈ ਔਰ ਸ਼ਰਟ ਫਾੜੀ ਸੀ।
ਸਰ, ਅਣਪਛਾਤਿਆਂ ਦੇ ਵਿੱਚੋਂ ਸਿਰਫ ਇੱਕੋ ਹੀ ਗ੍ਰਿਫਤਾਰ ਕੀਤਾ ਗਿਆ।
ਗ੍ਰਿਫਤਾਰੀ ਕਿੱਥੋਂ ਪਾਈ?
ਅਣਪਛਾਤਿਆਂ ਚੋਂ ਇੱਕ ਆਇਆ ਜੀ ਔਰ ਇੱਕ ਰਹਿੰਦਾ, ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮੁਲਜ਼ਮ ਰਹਿ ਗਿਆ। ਟੋਟਲ ਪੰਜ ਸੀ, ਤਿੰਨ ਬੰ- ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ।
ਕਿੱਥੋਂ ਗ੍ਰਿਫਤਾਰੀ ਪਾਈ ਇਹਨਾਂ ਦੀ?
ਹੈ ਜੀ?
ਗ੍ਰਿਫਤਾਰੀ ਕਿੱਥੋਂ ਪਈ ਇਹਨਾਂ ਦੀ?
ਗ੍ਰਿਫਤਾਰੀ ਜੀ ਅ, ਅੰਮ੍ਰਿਤਸਰ ਤੋਂ।
ਤੇ ਸਰ, ਕੋਈ ਰਿਮਾਂਡ ਵੀ ਹਾਸਲ ਕੀਤਾ ਗਿਆ?
ਰਿਮਾਂਡ ਹਜੇ ਹੁਣ ਪੇਸ਼ ਕਰਾਂਗੇ ਜੀ, ਹਜੇ ਤਾਂ ਲੈ ਕੇ ਹੀ ਆ ਰਹੇ ਹਾਂ।
ਤਾਂ ਤੁਹਾਨੂੰ ਹੁਣ ਮਾਮਲਾ ਦੱਸ ਦਿੰਦੇ ਹਾਂ ਕਿ ਮਾਮਲਾ ਕੀ ਹੈ, ਆਖਿਰਕਾਰ ਔਰਤ ਦੇ ਨਾਲ ਬਦਸਲੂਕੀ ਕੀਤੀ ਕਿਉਂ ਗਈ ਸੀ। ਤਾਂ ਲੜਕਾ ਜਿਹੜਾ ਹੈ ਇਸ ਔਰਤ ਦਾ, ਉਸ ਦੇ ਵੱਲੋਂ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਔਰਤ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਇਸ ਨੂੰ ਨਗਨ ਹਾਲਤ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਭਜਾਇਆ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਦਰਜ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਦੋਂ ਕਿ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਅਗਲੀ ਗ੍ਰਿਫਤਾਰੀ ਕਦੋਂ ਹੁੰਦੀ ਹੈ।